ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ। ਬਹੁਤ ਪਿਆਰੇ ਸਾਰੇ।
ਆਈਆਂ ਹੋਈਆਂ ਸਾਰੀਆਂ ਹੀ ਸੰਗਤਾਂ ਨੂੰ ਪਹਿਲਾਂ ਮੈਂ ਬਾਬਾ ਜੀ ਦਾ ਜੈਕਾਰਾ ਬੁਲਾਉਣਾ। ਸਾਰੀਆਂ ਸੰਗਤਾਂ ਦੀ ਉਮੀਦ ਕਰਦਾ ਕਿ ਬਾਬਾ ਜੀ ਦਾ ਜੈਕਾਰਾ ਗੱਜ ਵੱਜ ਕੇ ਬੁਲਾਇਓ। ਬੋਲ ਸੱਚੇ ਦਰਬਾਰ ਕੀ ਜੈ। ਪਿਆਰੀ ਸਾਧ ਸੰਗਤ ਜੀਓ, ਮੈਂ ਆਪ ਜੀ ਦਾ ਬੜਾ ਆਭਾਰੀ ਹਾਂ, ਖਾਸ ਕਰਕੇ ਬੈਂਸਾਂ ਦਬੁਰਜੀ, ਪੱਕਾ ਪੁਲ ਮਿਆਣੀ, ਜਿਨ੍ਹਾਂ ਦੀਆਂ ਸੰਗਤਾਂ ਇਕੱਤਰ ਹੋ ਕੇ ਹਰ ਸਾਲ ਇਸ ਮੇਲੇ ਦੀ ਸ਼ੋਭਾ ਬਣਦੀਆਂ ਹਨ। ਅਤੇ ਮੈਂ ਧੰਨਵਾਦ ਕਰਦਾ ਆਈਆਂ ਹੋਈਆਂ ਸੰਗਤਾਂ ਦੇ ਵਿੱਚ ਕਿ ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਕੋਟ ਕੋਟ ਧੰਨਵਾਦ। ਅਤੇ ਮਹਾਂਪੁਰਸ਼ ਸਾਡੇ ਜਿਹੜੇ ਮਾਨਯੋਗ ਬਾਬਾ ਰਛਪਾਲ ਜੀ, ਇਹ ਵੀ ਡੇਰਾ ਖਰਲਾਂ ਵਾਲੇ ਸਾਡੇ ਵਿੱਚ ਮਤਲਬ ਬੜਾ ਮਿਹਰ ਭਰਿਆ ਹੱਥ ਰੱਖਦੇ ਹਨ। ਬਾਬਾ ਜੀ ਕੈਲੋਂ ਵਾਲੇ, ਬਾਬਾ ਸੁਰਿੰਦਰ ਸਿੰਘ ਜੀ, ਸੁਖਵਿੰਦਰ ਸਿੰਘ ਜੀ ਅਤੇ ਖੈਰਾਬਾਦ ਵਾਲੇ, ਮੈਂ ਦਰਜਾ, ਹਾਂਜੀ, ਜਸਵੀਰ ਸਿੰਘ ਜੀ ਪੱਕਾ ਪੁਲ, ਸਾਬਕਾ ਸਰਪੰਚ ਦਵਿੰਦਰ ਸਿੰਘ ਜੀ ਪੱਕੇ ਪੁਲ ਵਾਲੇ, ਸਾਰਿਆਂ ਦਾ ਹੀ, ਸਰਪੰਚ ਦਬੁਰਜੀ, ਸਰਪੰਚ ਬੈਂਸਾਂ ਵਾਲੇ, ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ। ਉਹਨਾਂ ਦਾ ਸੰਦੇਸ਼ ਸਾਨੂੰ ਆ ਗਿਆ ਕਿ ਅਸੀਂ ਕਿਸੇ ਕਾਰਨ ਨਹੀਂ ਪਹੁੰਚ ਸਕਦੇ। ਇਸ ਕਰਕੇ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਹੋਇਆ ਇਹ ਗੱਲ ਕਹਾਂਗਾ ਕਿ ਜਿਸ ਦਰਬਾਰ ਤੇ ਤੁਸੀਂ ਅੱਜ ਬੈਠੇ ਹੋ, ਇਹ ਸੰਨ 1987 ਦਾ ਦਾਸ ਦੀ ਸੇਵਾ ਲੱਗੀ ਸੀ, ਕਿਸੇ ਮਹਾਂਪੁਰਸ਼ ਨੇ ਲਾਈ ਸੀ। ਔਰ ਉਹ ਜਿਹੜੀ ਸੇਵਾ ਹੈ, ਦਮੜੀਆਂ ਤੋਂ ਸ਼ੁਰੂ ਹੋ ਕੇ, ਦੁੱਕੀਆਂ ਤਿੱਕੀਆਂ ਤੋਂ ਸ਼ੁਰੂ ਹੋ ਕੇ ਅੱਜ ਬਾਬਾ ਜੀ ਦਾ ਪੰਡਾਲ ਜਿਹੜਾ ਬੜਾ ਫੁੱਲਾਂ ਭਰਿਆ ਇੱਕ ਫੁਲਵਾਲੀ ਬਣਿਆ ਹੋਇਆ। ਔਰ ਇਹ ਦਾਸ ਦਾ ਇੱਕ ਪ੍ਰਣ ਸੀ, ਮੇਰੇ ਇਲਾਕੇ ਦੀ ਸੰਗਤ ਸੁਣਦੀ ਆ, ਸਿਹਤ ਠੀਕ ਨਹੀਂ ਰਹਿੰਦੀ। ਇਹ ਦਾਸ ਦਾ ਇੱਕ ਪ੍ਰਣ ਸੀ ਕਿ ਇਸ ਜਗ੍ਹਾ ਨੂੰ ਬਣਾਉਣ ਵਾਸਤੇ ਇੱਕ ਪਾਰਕ ਦੀ ਤਰ੍ਹਾਂ ਮੈਂ ਬਾਬਾ ਜੀ ਬਣਾਉਣੀ ਚਾਹੁੰਦਾ। ਕਿਸੇ ਵੀ ਚੀਜ਼ ਦੇ ਉੱਤੇ ਮੈਂ ਆਪਣਾ ਨਾਮ ਨਹੀਂ ਲਿਖਾਂਗਾ। ਮੈਂ ਅਗਰ ਬਿੱਲ ਬਿਜਲੀ ਦਾ ਮੀਟਰ ਲਵਾਇਆ, ਉਹਦੇ ਤੇ ਵੀ ਮੈਂ ਪ੍ਰਬੰਧਕ ਜਿਹੜਾ ਉਹ ਜ਼ਿੰਮੇਵਾਰ ਪ੍ਰਧਾਨ ਲਿਖਿਆ ਹੈ। ਪ੍ਰਧਾਨ ਕੋਈ ਵੀ ਮੌਕੇ ਦਾ ਹੋ ਸਕਦਾ ਹੈ। ਇਸ ਕਰਕੇ ਪਿਆਰੀ ਸੰਗਤ ਜੀਓ, ਮੈਨੂੰ ਤੇ ਇਸ ਜਗ੍ਹਾ ਤੋਂ ਬਹੁਤ ਕੁਝ ਮਿਲਿਆ। ਇਹ ਮੇਰੇ ਗੁਰੂ ਪੀਰ ਨੇ, ਇਹੀ ਮੇਰੇ ਸਭ ਕੁਝ ਨੇ। ਔਰ ਮੈਂ ਸਭ ਤੋਂ ਜ਼ਿਆਦਾ ਜਿਹੜਾ ਮੰਨਦਾ ਹਾਂ, ਜਿਹਦਾ ਮੈਂ ਸਭ ਤੋਂ ਜ਼ਿਆਦਾ ਪ੍ਰਿਯ ਦਾਸ ਹਾਂ, ਉਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਹੈ, ਜਿਨ੍ਹਾਂ ਨੇ ਪੀਰਾਂ ਦੇ ਪੀਰ ਤੇ ਆਪਣੇ ਆਪ ਨੂੰ ਉੱਚ ਦੇ ਪੀਰ ਕਹਾਇਆ। ਮੈਂ ਸਮਝਣਾ ਕਿ ਬਾਬਾ ਨਾਨਕ ਅਗਰ ਸਿੱਖ ਇਤਿਹਾਸ ਪੜ੍ਹੀਏ ਤੇ ਉਹਦੇ ਵਿੱਚ ਸਾਰੇ ਇਤਿਹਾਸ ਦੇ ਵਿੱਚ ਮਜ਼ਲੂਮਾਂ ਨੂੰ, ਗਰੀਬਾਂ ਨੂੰ ਜਿਹੜਾ ਹੈ ਉਹ ਬਰੋਬਰ ਦਾ ਹੱਕ ਦੇਣ ਦੀ ਗੱਲ ਕੀਤੀ ਗਈ ਹੈ। ਬਾਬੇ ਨਾਨਕ ਨੇ ਤੇ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਨੀਚਾਂ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ ਬੜਿਆ ਸੋ ਕੈ ਰੀਸ। ਉਹ ਕਹਿੰਦਾ ਮੈਂ ਤਾਂ ਸਭ ਤੋਂ ਨੀਚ ਦੇ ਨਾਲ ਹਾਂ। ਸੋ ਇਹ ਸਾਰਾ ਇਤਿਹਾਸ ਪੜ੍ਹ ਲਓ, ਗੁਰੂ ਗੋਬਿੰਦ ਸਿੰਘ ਉਹਨਾਂ ਨੇ ਵੀ ਇਹ ਗੱਲ ਕਹੀ, ਇਨ੍ਹੀਂ ਗਰੀਬਨ ਕੋ ਦੂੰ ਪਾਤਸ਼ਾਹੀ, ਯਾਦ ਕਰੇ ਹਮਰੀ ਗੁਰਿਆਈ। ਮੈਂ ਉਹਨਾਂ ਚੀਜ਼ਾਂ ਨੂੰ ਲੈ ਕੇ ਸ਼ੁਰੂ ਦਾ ਚੱਲਿਆ ਹੋਇਆ ਔਰ ਗੁਰੂ ਜੀ ਦੇ ਮਾਰਗਦਰਸ਼ਨ ਤੇ, ਬਾਬੇ ਨਾਨਕ ਦੇ ਮਾਰਗਦਰਸ਼ਨ ਤੇ ਚੱਲਦਾ। ਮੈਨੂੰ ਕਈ ਜਥੇਬੰਦੀਆਂ ਨੇ ਆ ਕੇ ਪੁਆਇੰਟ ਵੀ ਕੀਤਾ ਔਰ ਜਦੋਂ ਉਹਨਾਂ ਨਾਲ ਬਚਨ ਹੋਇਆ ਤੇ ਉਹ ਮੰਨ ਗਏ ਵੀ ਠੀਕ ਆ ਜੀ। ਸੋ ਜੀ ਮੈਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ। ਜਿਹੜਾ ਆਪਣੇ ਸੱਚੇ ਦਿਲ ਨਾਲ ਇਸ ਜਗ੍ਹਾ ਨੂੰ ਮੰਨਦਾ ਹੈ, ਬਾਬਾ ਉਹਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦਾ। ਨਹੀਂ ਤੇ ਪ੍ਰਤੱਖ ਅਜਮਾ ਕੇ ਵੇਖ ਲਿਓ, ਸੱਚੇ ਦਿਲ ਨਾਲ ਆ ਕੇ ਬਾਬਾ ਸ਼ਰਧਾ ਪੂਰੀਆਂ ਕਰੇਗਾ। ਇੰਨਾ ਕੁਝ ਕਹਿੰਦਾ ਹੋਇਆ ਮੈਂ ਬਾਬਾ ਜੀ ਰਿਛਪਾਲ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਆਏ ਸਾਲ ਸਾਨੂੰ ਆਸ਼ੀਰਵਾਦ ਦਿੰਦੇ ਆ ਤੇ ਉਹਨਾਂ ਦਾ ਓਟ ਆਸਰਾ ਬਣਿਆ ਰਹਿੰਦਾ ਹੈ। ਮੈਂ ਸਮਝਦਾ ਕਿ ਵਾਹ, ਸਾਰੀ ਹੀ ਜਿੰਨੀ ਸੰਗਤ ਆ, ਸਾਰਿਆਂ ਨੂੰ ਜੀ ਆਇਆਂ ਵਾਰ ਵਾਰ ਕਹਿੰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਬੋਲ ਸੱਚੇ ਦਰਬਾਰ ਕੀ ਜੈ।